ਉਸਮਾ ਕਾਂਡ ਵਿੱਚ ਆਇਆ ਫੈਸਲਾ, ਆਪ ਵਿਧਾਇਕ ਨੂੰ ਚਾਰ ਸਾਲ ਦੀ ਸਜ਼ਾ। ਬਾਰਾਂ ਸਾਲ ਪੁਰਾਣੇ ਮਾਮਲੇ ਵਿੱਚ ਅਦਾਲਤ ਨੇ ਸੁਣਾਇਆ ਫੈਸਲਾ। ਅਨੁਸੂਚਿਤ ਜਾਤੀ ਨਾਲ ਸੰਬੰਧਿਤ ਪਰਿਵਾਰ ਦੀ ਇੱਕ ਲੜਕੀ ਨਾਲ ਅੱਜ ਤੋਂ ਬਾਰਾਂ ਸਾਲ ਪਹਿਲਾਂ ਕੁੱਟਮਾਰ ਤੇ ਛੇੜਛਾੜ ਕਰਨ ਦੇ ਮਾਮਲੇ ਵਿੱਚ, ਜਿਸ ਨੂੰ ਉਸਮਾ ਕਾਂਡ ਵੀ ਕਿਹਾ ਗਿਆ ਸੀ, ਉਸ ਮਾਮਲੇ ਵਿੱਚ ਆਖਿਰਕਾਰ ਇਨਸਾਫ ਹੋ ਗਿਆ। ਤਰਨਤਾਰਨ ਅਦਾਲਤ ਨੇ ਉਸਮਾ ਕਾਂਡ ਦੇ ਮੁੱਖ ਮੁਲਜ਼ਮ ਖਡੂਰ ਸਾਹਿਬ ਤੋਂ aam aadmi party ਦੇ ਵਿਧਾਇਕ manjindersinghlalpura ਨੂੰ ਚਾਰ ਸਾਲ ਦੀ ਸਜ਼ਾ ਅਤੇ ਨਾਲ ਹੀ ਹੋਰ ਦੋਸ਼ੀਆਂ ਨੂੰ ਵੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਕਾਨੂੰਨ ਮੁਤਾਬਿਕ ਲਾਲਪੁਰਾ ਦੀ ਵਿਧਾਇਕੀ ਜਾਣੀ ਵੀ ਤੈਅ ਮੰਨੀ ਜਾ ਰਹੀ ਹੈ। ਸਜ਼ਾ ਸੁਣਾਏ ਜਾਣ ਤੋਂ ਬਾਅਦ ਤੁਰੰਤ ਲਾਲਪੁਰਾ ਬਤੌਰ ਵਿਧਾਇਕ ਅਯੋਗ ਹੋ ਗਏ ਨੇ, ਕਿਉਂਕਿ ਕਾਨੂੰਨ ਮੁਤਾਬਿਕ ਦੋ ਸਾਲ ਦੀ ਸਜ਼ਾ ਸੁਣਾਏ ਜਾਣ ਤੇ ਵਿਧਾਇਕੀ ਤੁਰੰਤ ਖਾਰਿਜ ਹੋ ਜਾਂਦੀ ਹੈ ਅਤੇ ਵਿਧਾਇਕੀ ਉਦੋਂ ਤੱਕ ਖਾਰਿਜ ਰਹਿੰਦੀ ਹੈ ਜਦੋਂ ਤੱਕ ਉੱਪਰਲੀ ਅਦਾਲਤ ਉਸ ਸਜ਼ਾ ਤੇ ਰੋਕ ਨਾ ਲਾ ਦੇਵੇ।
ਮੈਨੂੰ ਬਾਰਾਂ ਸਾਲ ਬਾਅਦ ਇਨਸਾਫ ਮਿਲਿਆ ਹੈ ਤੇ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ, ਅ, ਪ੍ਰੇਮ ਕੁਮਾਰ ਜੱਜ ਸਾਹਿਬ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ। ਮੈਂ ਧੰਨਵਾਦ ਕਰਦੀ ਹਾਂ ਆਪਣੇ ਵਕੀਲ ਸਾਹਿਬ ਅ, ਅਮਿਤ ਧਮਨ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ, ਤੇ ਮੈਂ ਨਾਲ ਦੀ ਨਾਲ ਧੰਨਵਾਦ ਆਪਣੀ ਫੈਮਿਲੀ ਤੇ ਆਪਣੇ ਹਸਬੈਂਡ ਦਾ ਵੀ ਕਰਦੀ ਹਾਂ ਕਿ ਜਿਹੜੇ ਮੇਰੇ ਨਾਲ ਅੱਜ ਖਲੋਤੇ ਸੀ।
ਕਿੰਨੀਆਂ ਕੁ ਪੜਾਈਆਂ ਤੁਹਾਨੂੰ ਇਸ ਲੜਾਈ ਦੇ ਵਿੱਚ?
ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਈਆਂ ਜਿਹੜੀਆਂ ਮੈਂ ਨਾ ਬੋਲ ਕੇ ਦੱਸ ਸਕਦੀ ਹਾਂ, ਕਿਉਂਕਿ ਬਾਰਾਂ ਸਾਲ ਦਾ ਲੰਮਾ ਸਮਾਂ ਮੈਂ ਕੱਟਿਆ ਆ।
ਦਵਿੰਦਰ ਕੁਮਾਰ, ਸਾਰਸ ਸਿੰਘ ਤੇ ਕਵਲਦੀਪ ਸਿੰਘ, ਅਸ਼ਵਨੀ ਕੁਮਾਰ ਤੇ ਸੇਮ ਸਿੰਘ ਤੇ ਹਰਜਿੰਦਰ ਸਿੰਘ ਨੂੰ ਸੈਕਸ਼ਨ ਤਿੰਨ ਕਲੋਜ਼ ਇੱਕ ਕਲੋਜ਼ ਦਸ ਐਂਡ ਸੈਕਸ਼ਨ ਚਾਰ S C S T act ਥੱਲੇ ਅਤੇ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਛੇ ਮਹੀਨੇ ਦੀ ਸਜ਼ਾ ਹੋਰ ਸੁਣਾਈ ਜਾਏਗੀ। ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ, ਉਹਨਾਂ ਨੂੰ ਸੈਕਸ਼ਨ ਤਿੰਨ ਸੌ ਚੁਰੰਜਾ ਐਡ ਔਨ ਕੀਤੀ ਗਈ ਆ, ਜਿਹਦੀ ਸਜ਼ਾ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ, ਇਨ ਡਿਫਾਲਟ ਆਫ ਫਾਈਨ ਤਿੰਨ ਮਹੀਨੇ ਹੋਰ ਸਜ਼ਾ ਸੁਣਾਈ ਜਾਏਗੀ। ਜਿਹੜੇ ਬਾਕੀ ਤਿੰਨ ਦੋਸ਼ੀ ਰਹਿ ਗਏ ਹਨ, ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਤਿੰਨ ਸੌ ਬਤਾਲੀ ਥੱਲੇ ਵੀ ਸਜ਼ਾ ਸੁਣਾਈ ਗਈ ਹੈ, ਜਿਹੜੀ ਇੱਕ ਸਾਲ ਦੀ ਸਜ਼ਾ ਹੈ। ਅਤੇ ਗਗਨਦੀਪ ਸਿੰਘ ਦੋਸ਼ੀ ਅਹ ਨੂੰ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਥੱਲੇ ਸਜ਼ਾ ਸੁਣਾਈ ਗਈ।
ਦਰਅਸਲ ਪਿੰਡ ਉਸਮਾ ਦੀ ਰਹਿਣ ਵਾਲੀ ਪੀੜਤਾ ਵੱਲੋਂ ਇੱਕ ਵਿਆਹ ਸਮਾਗਮ ਵਿੱਚ ਉਸ ਨਾਲ ਛੇੜਛਾੜ ਅਤੇ ਕੁੱਟਮਾਰ ਕਰਨ ਦੇ ਦੋਸ਼ ਲਗਾਉਂਦਿਆਂ ਮਾਮਲਾ ਦਰਜ ਕਰਵਾਇਆ ਗਿਆ ਸੀ। ਪੀੜਤਾ ਨੇ ਦੱਸਿਆ ਸੀ ਕਿ ਸਾਲ ਦੋ ਹਜ਼ਾਰ ਤੇਰਾਂ ਵਿੱਚ ਉਹ ਆਪਣੇ ਪਰਿਵਾਰ ਨਾਲ ਇੱਕ ਵਿਆਹ ਸਮਾਗਮ ਵਿੱਚ ਗਈ ਸੀ, ਜਿੱਥੇ ਲਾਲਪੁਰਾ, ਜੋ ਮੌਜੂਦਾ ਸਮੇਂ ਵਿੱਚ ਖਡੂਰ ਸਾਹਿਬ ਤੋਂ ਐਮਐਲਏ ਹੈ ਅਤੇ ਉਦੋਂ ਟੈਕਸੀ ਡਰਾਈਵਰ ਸੀ, ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਨਾਲ ਛੇੜਛਾੜ ਕੀਤੀ ਗਈ ਅਤੇ ਕੁੱਟਮਾਰ ਕੀਤੀ ਗਈ ਅਤੇ ਜਦ ਪੁਲਿਸ ਮੌਕੇ ਤੇ ਪਹੁੰਚੀ ਤਾਂ ਪੁਲਿਸ ਨੇ ਵੀ ਉਹਨਾਂ ਨਾਲ ਕੁੱਟਮਾਰ ਕੀਤੀ ਸੀ। ਹੁਣ ਇਸੇ ਮਾਮਲੇ ਵਿੱਚ ਆਪ ਐਮਐਲਏ ਲਾਲਪੁਰਾ ਨੂੰ ਦੋਸ਼ੀ ਐਲਾਨ ਦਿੱਤਾ ਗਿਆ ਹੈ, ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਿਸ ਤੋਂ ਬਾਅਦ ਵਿਰੋਧੀਆਂ ਨੇ ਇੱਕ ਵਾਰ ਮੁੜ ਤੋਂ aam aadmi party ਨੂੰ ਘੇਰ ਲਿਆ ਹੈ।
ਦੇਖੋ, ਇਹ aam aadmi party ਦਾ ਕੋਈ ਪਹਿਲਾ ਐਮਐਲਏ ਤਾਂ ਹੈ ਨਹੀਂ।
ਕਿੰਨਿਆਂ ਨੂੰ ਹੀ ਜਿਹੜੀ ਹੈ ਸਜ਼ਾ ਪਹਿਲਾਂ ਹੋ ਚੁੱਕੀ ਹੈ, ਪਰ ਜਿਸ ਕੇਸ ਦੇ ਵਿੱਚ ਲਾਲਪੁਰਾ ਸਾਹਿਬ ਨੂੰ ਇਹਨਾਂ ਨੂੰ ਸਜ਼ਾ ਹੋਈ ਹੈ, ਉਹ ਬੜੀ ਸ਼ਰਮਨਾਕ ਗੱਲ ਕਿ ਦਲਿਤ ਪਰਿਵਾਰ ਦੀ ਇੱਕ ਲੜਕੀ ਦੇ ਛੇੜਖਾਨੀ ਦੇ ਦੋਸ਼ ਜਿਹੜੇ ਆ ਉਹ ਸਾਬਤ ਹੋਏ, ਉਹਨੂੰ ਹਰਾਸ ਕਰਨ ਦੇ ਦੋਸ਼ ਅੱਜ ਅਦਾਲਤ ਵਿੱਚ ਸਾਬਤ ਹੋਏ ਆ। ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਦਾ ਵੀ ਆਹ ਤੋਹਫੇ ਦਿੱਤੇ ਸੀ ਪੰਜਾਬ ਨੂੰ? ਇੱਕ ਤੋਂ ਬਾਅਦ ਇੱਕ ਨਵਾਂ ਕੇਸ ਜਿਹੜਾ ਹੈਗਾ ਉਹ ਇਹਨਾਂ ਦੇ ਐਮਐਲਏ ਦੇ ਖਿਲਾਫ ਨਿਕਲਦਾ। ਇਹੀ ਤਾਂ ਹੁਣ ਬਦਲਾਅ ਆ ਜਿਹਦਾ ਲੋਕਾਂ ਨੇ ਆ ਥੋੜੇ ਆਉਣ ਵਾਲੇ ਸਾਲ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ। ਬਹੁਤ ਮੰਦਭਾਗੀ ਗੱਲ ਹੈ। ਠੀਕ ਹੈ, ਅਦਾਲਤ ਨੇ ਵਧੀਆ ਫੈਸਲਾ ਕੀਤਾ ਤੇ ਬਾਰਾਂ ਸਾਲਾਂ ਬਾਅਦ ਉਸ ਲੜਕੀ ਨੂੰ ਜਿਹੜਾ ਇਨਸਾਫ ਮਿਲਿਆ, ਬੜੀ ਚੰਗੀ ਗੱਲ ਹੈ। ਪਰ ਇਹ ਨਾਲ ਇਹਨਾਂ ਦਾ ਅਸਲੀ ਚਿਹਰਾ ਵੀ ਜਿਹੜਾ ਹੈਗਾ aam aadmi party ਦਾ, ਉਹ ਵੀ ਇਹਦੇ ਨਾਲ ਐਕਸਪੋਜ਼ ਹੈ।
ਜੀ ਹਾਂ, ਬਾਰਾਂ ਸਾਲ ਬਾਅਦ ਲੰਬੀ ਲੜਾਈ ਲੜਨ ਤੋਂ ਬਾਅਦ ਹੁਣ ਆਖਰਕਾਰ ਪੀੜਤਾ ਨੂੰ ਇਨਸਾਫ ਮਿਲਿਆ ਹੈ, ਜਿਸ ਦੇ ਵੱਲੋਂ ਅਤੇ ਜਿਸ ਦੇ ਪਰਿਵਾਰ ਵੱਲੋਂ ਅਦਾਲਤ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉਧਰ ਵਿਧਾਇਕ ਸਾਹਿਬ ਦੀ ਵਿਧਾਇਕੀ ਤੇ ਕਾਲੇ ਬੱਦਲ ਮੰਡਰਾ ਗਏ ਨੇ। ਸਵਾਲ ਇਹ ਖੜਾ ਹੋ ਗਿਆ ਹੈ ਕਿ ਹੁਣ ਪੰਜਾਬ ਇੱਕ ਹੋਰ ਜ਼ਿਮਨੀ ਚੋਣ ਦੀ ਤਿਆਰੀ ਕਰ ਲਏ। ਦੱਸੋ ਕਿ ਕੀ ਸਮਝੀਏ? ਤਰਨਤਾਰਨ ਤੋਂ ਪਵਨ ਸ਼ਰਮਾ, PTC News.